ਨਹੀਂ ਮਿਲਿਆ ਇਸ ਸਰਕਾਰ ਵੱਲੋਂ?
ਸਰ, ਪਹਿਲੀ ਗੱਲ ਤਾਂ ਇਹ, ਅਸੀਂ ਕਿਸੇ ਤੋਹਫਿਆਂ 'ਚ ਨਹੀਂ ਵਿਸ਼ਵਾਸ ਕਰਦੇ। ਸਾਡੀ ਤਨਖਾਹ ਸਾਨੂੰ ਟਾਈਮ ਸਿਰ ਮਿਲ ਜੇ, ਬੋਨਸ ਬੜੀ ਦੂਰ ਦੀ ਗੱਲ ਹੈ। ਤੋਹਫੇ ਵਜੋਂ ਤਾਂ ਬੋਨਸ ਮਿਲਦਾ ਸਰਕਾਰ ਕੋਲੋਂ, ਬੋਨਸ ਬਹੁਤ ਦੂਰ ਦਿਖ ਰਿਹਾ ਮੈਨੂੰ, ਨਹੀਂ ਮਿਲਣਾ ਸਾਨੂੰ ਬੋਨਸ, ਸਾਨੂੰ ਪਤਾ। ਸਾਡੀ ਤਨਖਾਹ ਸਮੇਂ ਸਿਰ ਮਿਲ ਜੇ, ਸਾਡੇ DA ਦੇ ਬਕਾਏ ਉਹ ਸਮੇਂ ਸਿਰ ਮਿਲ ਜਾਣ, ਸਾਨੂੰ ਤਾਂ ਉਹੀ ਉਹੀ ਦੀਵਾਲੀ ਦਾ ਤੋਹਫਾ ਹੀ ਲੱਗੇਗਾ। ਔਰ ਦੇਖਿਆ ਜਾਵੇ, ਅੱਜ ਧਨਤੇਰਸ ਹੈ। ਧਨਤੇਰਸ ਨੂੰ ਕੀ ਹੁੰਦਾ ਹੈ? ਝਾੜੂ। ਆਮ ਆਦਮੀ ਪਾਰਟੀ ਦਾ ਨਿਸ਼ਾਨ ਹੈ ਝਾੜੂ। ਝਾੜੂ ਲਿਆਂਦਾ ਜਾਂਦਾ ਘਰ ਦੇ ਵਿੱਚ, ਘਰ ਦੇ ਵਿੱਚੋਂ ਗੰਦਗੀ ਬਾਹਰ ਕੱਢੀ ਜਾਂਦੀ ਹੈ। ਅਸੀਂ ਵੀ ਇਸ ਝਾੜੂ ਰੂਪੀ ਸਰਕਾਰ ਨੂੰ ਲੈ ਕੇ ਆਏ, ਰਵਾਇਤੀ ਪਾਰਟੀਆਂ ਨੂੰ ਮਾਰ ਕੇ ਝਾੜੂ ਲੈ ਕੇ ਆਏ, ਸਰਕਾਰ ਨੂੰ ਪੰਜਾਬ ਸਰਕਾਰ ਬਣਾਈ, ਇਹਨਾਂ ਨੂੰ ਸੱਤਾ 'ਚ ਬਿਠਾਇਆ। ਪਰ ਕਿਸ ਵਿਸ਼ਵਾਸ ਨਾਲ ਬਿਠਾਇਆ ਸੀ ਕਿ ਇਹ ਆਮ ਆਦਮੀ ਦੀ, ਮੁਲਾਜ਼ਮ ਦੀ ਪ੍ਰੋਬਲਮਸ ਨੂੰ ਸਮਝਣਗੇ। ਪਰ ਇਹਨਾਂ ਨੇ ਕੀ ਕੀਤਾ? ਇਹ ਝਾੜੂ ਟੁੱਟ ਗਿਆ। ਇਹ ਬੜੇ ਹੀ ਝੂਠੇ ਨਿਕਲੇ ਆਪਣੇ ਵਾਅਦਿਆਂ ਤੋਂ। ਇਹ ਝਾੜੂ ਟੁੱਟ ਚੁੱਕਿਆ। ਅੱਜ ਇਹ ਜਿਹੜੀਆਂ ਰੈਲੀਆਂ ਹੋ ਰਹੀਆਂ, ਦਰਸਾ ਰਹੀਆਂ ਨੇ। ਮੈਂ ਨਹੀਂ ਕਹਿ ਰਹੀ ਇਹ ਝਾੜੂ ਟੁੱਟ ਗਿਆ, ਇਹ ਰੈਲੀਆਂ, ਜਿਹੜਾ ਸ਼ੰਖਨਾਦ ਹੋ ਗਿਆ ਆਮ ਆਦਮੀ ਪਾਰਟੀ ਦੇ ਅਗੇਂਸਟ, ਇਹ ਦੱਸ ਰਹੀਆਂ ਨੇ ਕਿ ਅਸੀਂ ਇਹ ਮੁਲਾਜ਼ਮ ਵਰਗ ਕਿੰਨਾ ਦੁਖੀ ਹੈ ਇਸ ਟਾਈਮ। ਇਹਨਾਂ ਨੂੰ ਇਹਨਾਂ ਦਾ DA ਦੇ ਬਕਾਏ ਨਹੀਂ ਮਿਲ ਰਹੇ, ਨਾ DA ਸਮੇਂ ਸਿਰ ਮਿਲ ਰਿਹਾ, ਨਾ ਪੁਰਾਣੀ ਪੈਨਸ਼ਨ ਬਹਾਲ ਕੀਤੀ ਗਈ, ਨਾ ਹੀ ਕੱਚੇ ਮੁਲਾਜ਼ਮ ਪੱਕੇ ਕੀਤੇ ਗਏ, ਜਿਹੜੇ ਝੂਠ ਬੋਲ ਕੇ ਵਾਅਦੇ ਕਰਕੇ ਇੱਥੇ ਆਏ ਸੀ ਸੱਤਾ ਦੇ ਵਿੱਚ। ਇਹ ਝਾੜੂ ਅੱਜ ਟੁੱਟ ਗਿਆ। ਜਦੋਂ ਝਾੜੂ ਟੁੱਟ ਜਾਂਦਾ ਹੈ ਤੇ ਉਹਨੂੰ ਬਾਹਰ ਸੁੱਟ ਦਿੱਤਾ ਜਾਂਦਾ ਹੈ। ਅਸੀਂ ਮਜਬੂਰਨ ਇਸ ਝਾੜੂ ਨੂੰ ਬਾਹਰ ਸੁੱਟਣ ਤੇ ਮਜਬੂਰ ਹੋ ਗਏ ਹਾਂ ਕਿ ਜਦੋਂ ਕਹਿੰਦੇ ਕੋਈ ਚੀਜ਼ ਅਪਵਿੱਤਰ ਹੋ ਜਾਏ ਤੇ ਉਹਨੂੰ ਘਰੋਂ ਬਾਹਰ ਸੁੱਟ ਦਿਓ। ਇਹ ਅਪਵਿੱਤਰਤਾ ਵਾਲੇ, ਅਸ਼ੁੱਧੀਆਂ ਵਾਲੇ ਕੰਮ ਕਰ ਰਹੇ ਨੇ। ਇਹਨਾਂ ਨੂੰ ਹੁਣ ਅਸੀਂ ਬੇਨਤੀਆਂ ਨਹੀਂ ਕਰਦੇ, ਹੁਣ ਅਸੀਂ ਚੇਤਾਵਨੀ ਦਿੰਦੇ ਹਾਂ, ਆਉਣ ਵਾਲੀਆਂ ਚਾਰ ਚੋਣ ਜਿਮਣੀਆਂ ਚੋਣਾਂ ਦੇ ਵਿੱਚ ਅਸੀਂ ਹਰਾ ਦਾਂਗੇ, ਜੇਕਰ ਸਾਡੇ DA ਦੇ ਬਕਾਏ, DA ਸਾਨੂੰ ਔਰ ਪੈਨਸ਼ਨਰਸ ਤੇ ਓਲਡ ਪੈਨਸ਼ਨ ਬਹਾਲ ਨਾ ਕੀਤੀ ਗਈ, ਕੱਚੀ ਮੁਲਾਜ਼ਮਾਂ ਨੂੰ ਪੱਕੇ ਨਾ ਕੀਤਾ ਗਿਆ, ਆਊਟਸੋਰਸ ਵਾਲਿਆਂ ਨੂੰ ਪੱਕੇ ਨਾ ਕੀਤਾ ਗਿਆ, ਅਸੀਂ ਇਹਨਾਂ ਨੂੰ ਝਾੜੂ ਨੂੰ ਬਾਹਰ ਸੁੱਟ ਦਾਂਗੇ।